ਮੇਰਾ ਨਾਂ ਮਾਸਟਰ ਬਨਵਾਰੀ ਲਾਲ। ਮੈਂ ਅੰਮ੍ਰਿਤਸਰ ਸੀਨੀਅਰ ਸੈਕੰਡਰੀ ਸਕੂਲ ਤੋਂ 2005 ਚ ਰਿਟਾਇਰ ਹੋਇਆ, ਮਤਲਬ 31 ਸਾਲ ਹੋ ਗਏ ਮੈਨੂੰ ਰਿਟਾਇਰ ਹੋਏ ਨੂੰ। ਮੇਰੀ ਉਮਰ 80 ਦੇ ਲਾਗੇ ਚਾਗੇ। ਮੈਂ ਜਦੋਂ ਰਿਟਾਇਰ ਹੁੰਨਾ, ਮੇਰੇ ਮਨ ਵਿੱਚ ਇਹ ਆਉਂਦਾ ਕਿ ਮੈਂ ਵੀ ਯਾਰ ਲੀਡਰ ਬਣਾਂ, ਮੈਂ ਪ੍ਰਧਾਨ ਬਣਾਂ। ਫੇਰ ਮੈਂ ਕਰਦਾ ਕੀ ਆਂ, 8 ਵਿੱਚ ਫਤਿਹਗੜ੍ਹ ਚੂੜੀਆਂ ਦੀ ਅਸੈਂਬਲੀ ਕਮੇਟੀ ਜਿਹੜੀ ਆ, ਉਹਦੀ ਚੋਣ ਲੜਦਾ। 13 ਉੱਥੇ ਬੰਦੇ, 13 ਮੈਂਬਰ। ਅਣਖ ਨਾਲ ਜੀਣ ਦੀ ਗੱਲ ਹੈ, ਆਣ ਕੇ ਤੇ ਬਹਿ ਕੇ ਸੁਣੋ। ਬੰਦਾ ਅਣਖ 'ਚ ਜੀਣਾ ਚਾਹੁੰਦਾ ਵਾ ਔਰ ਉਹਨੂੰ ਕੋਈ ਦੁਨੀਆ ਦੀ ਤਾਕਤ, ਕੋਈ ਗੁੰਡਾ ਹੱਥ ਨਹੀਂ ਲਾਏਗਾ ਜੇ ਤੁਸੀਂ ਅਣਖ 'ਚ ਜੀਣਾ। ਤੇ ਉਹਦੀਆਂ ਕਈ ਗੱਲਾਂ ਨੇ, ਅਣਖ ਜੀਣਾ, ਇਹਨੇ ਅਣਖ, ਅਣਖ, ਅਣਖ ਨਾ, ਸਟੈਂਡ ਕਰਨਾ ਪੈਂਦਾ, ਆਪਣੇ ਪੈਰਾਂ ਤੇ ਖਲੋਣਾ ਪੈਂਦਾ। ਔਰ ਕੁਝ ਇਹੋ ਜਿਹੀਆਂ ਗੱਲਾਂ ਹੁੰਦੀਆਂ ਜਿਹੜੀਆਂ ਸਹਿਣੀਆਂ ਪੈਂਦੀਆਂ ਨੇ, ਅਗਲੇ ਨੂੰ ਦੱਸਣਾ ਪੈਂਦਾ। ਅਣਖ, ਜਦੋਂ ਮੈਂ 8 ਵਿੱਚ ਕਮੇਟੀ ਦੀ ਇਲੈਕਸ਼ਨ ਲੜਦਾ, ਤਿੰਨ ਬੰਦੇ ਖਿਲਾਰਦਾ, ਤਿੰਨੇ ਬੰਦੇ ਜਿਹੜੇ ਨੇ ਬਾਕੀਆਂ ਦੀਆਂ ਜ਼ਮਾਨਤਾਂ ਜ਼ਬਤ ਤੇ ਤੁਰ ਪੈਂਦੇ ਆ। ਹੁੰਦਾ ਕੀ ਆ, ਅਕਾਲੀਆਂ ਦੀ ਸਰਕਾਰ ਹੁੰਦੀ ਆ। ਜਦੋਂ 11 ਵਜੇ ਮੇਰੇ ਪੋਲਿੰਗ ਬੂਥ ਤੇ 32 ਬੰਦੇ ਪੁਲਿਸ ਦੇ ਆ ਕੇ ਤੇ ਉੱਤੇ ਕਬਜ਼ਾ ਕਰ ਲੈਂਦੇ ਨੇ। ਇਹ 11 ਵਜੇ ਦੀ ਗੱਲ ਆ। 11 ਵਜੇ ਤੱਕ 121 ਵੋਟਾਂ ਪੈ ਜਾਂਦੀਆਂ। ਜਦੋਂ ਕਬਜ਼ਾ ਕਰਨ ਆਉਂਦੇ ਆ, ਇਹ ਧਰੀ ਆਉਂਦੀ ਆ ਪੁਲਿਸ ਦੀ ਧਾਰ। ਮੈਂ ਉਹਨੂੰ ਰੋਕਣਾ, ਮੈਂ, "ਕੌਣ ਹੋ ਤੁਸੀਂ?" "ਅਈ ਮੈਂ SHO।" ਮੈਂ, "ਉਹ ਤੇ ਬਲਜੀਤ ਆ।" "ਨਹੀਂ, ਮੈਂ ਰਾਤੀਂ ਆਇਆ।" ਮੈਂ, "ਕਿਹਦੇ ਵਾਸਤੇ? ਮੇਰੇ ਵਾਸਤੇ ਆਇਆ? ਮੈਨੂੰ ਜਾਣਦਾ ਮੈਂ ਕੌਣ ਆ? ਮੇਰਾ ਨਾਮ ਮਾਸਟਰ ਬਨਵਾਰੀ ਲਾਲ ਆ, ਮੈਂ ਪ੍ਰੈਜ਼ੀਡੈਂਟ ਫਤਿਹਗੜ੍ਹ ਚੂੜੀਆਂ।" ਹੱਥ ਜੋੜਨ ਲੱਗ ਪਿਆ। ਕਹਿੰਦਾ, "ਗੱਲ ਸੁਣੋ, ਮੈਂ ਆਪ ਨਹੀਂ ਆਇਆ, ਮੈਨੂੰ ਸਰਕਾਰ ਨੇ ਭੇਜਿਆ।" ਦੇਖੋ, ਇੱਕ ਕਮੇਟੀ ਦਾ ਪੰਚਾਇਤ ਇਲੈਕਸ਼ਨ, ਉਹਦੇ ਤੇ ਸਰਕਾਰ ਆਣ ਕੇ ਗੁੰਡਾਗਰਦੀ ਕਰਦੀ ਹੈ। ਮੈਨੂੰ ਸਰਕਾਰ ਨੇ ਭੇਜਿਆ, ਪਰ ਮੈਂ ਵੋਟਾਂ ਨਹੀਂ ਪੈਣ ਦੇਣੀਆਂ। ਮੈਂ ਤੇ ਵੋਟਾਂ ਦੇ ਪੈਂਦੇ, ਸਾਰੇ ਡਰਦੇ ਮਾਰੇ ਭੱਜ ਗਏ। ਅਸੀਂ ਤੇ ਇਹ ਆ ਭਾਈ ਪੁਲਿਸ ਦਾ ਡਰਦੇ ਨਹੀਂ, ਪੁਲਿਸ ਹੈ ਕੀ ਆ? ਇਹਨਾਂ ਦੇ ਤੇ ਜਿਹੜੇ ਪੈਰ ਨੇ ਜ਼ਮੀਨੋਂ ਤਾਂਹ ਨੇ, ਆਪਾਂ ਨੂੰ ਥੋੜ੍ਹਾ ਜਿਹਾ ਇਹਨਾਂ ਬਾਰੇ ਸੋਚਣਾ ਪੈਣਾ। ਚਲੋ, ਮੁੱਕਾ ਕੰਮ। ਅਖੀਰ ਵਿੱਚ ਉਹ ਵੋਟਾਂ ਜਿਹੜੀਆਂ ਨੇ, ਉਹਦੀ ਗਿਣਤੀ ਹੁੰਦੀ ਆ 98, 11 ਵਜੇ ਤੱਕ ਜਿਹੜੀਆਂ 98 ਵੋਟਾਂ ਮੈਨੂੰ ਪੈਂਦੀਆਂ, 98 ਹੀ। ਉਹਦੇ ਤੋਂ ਬਾਅਦ ਕੀ ਹੁੰਦਾ? ਅਣਖ ਦਾ ਜੀਣਾ। ਉਹਦੇ ਤੋਂ ਬਾਅਦ ਚੌਂਕ ਵਿੱਚ ਜਾ ਕੇ ਮੈਂ ਸਹੁੰ ਖਾਨਾ, ਅੱਜ ਤੋਂ ਬਾਅਦ ਇਹ ਪਰਿਵਾਰ ਕਾਹਲੋਂ, ਨਿਰਮਲ ਸਿੰਘ ਕਾਹਲੋਂ, ਤੁਸੀਂ ਜਾਣਦੇ ਹੋਵੋਗੇ। ਇਸ ਨੂੰ ਮੈਂ ਸੈਕਟਰੀਏਟ ਦੀ ਪੌੜੀ ਨਹੀਂ ਚੜ੍ਹਨ ਦੇਣਾ, ਭਾਵੇਂ ਮੇਰਾ ਕੱਖ ਨਾ ਰਵੇ। ਮੈਂ ਮਿਹਨਤ ਕੀਤੀ, ਮਿਹਨਤ ਕੀਤੀ, 12 ਵਿੱਚ ਆਪ ਇਲੈਕਸ਼ਨ ਲੜਿਆ ਸਾਥੀ ਵੱਲੋਂ, ਤਾਂ ਕੋਈ ਦੂਜਾ ਬੰਦਾ ਇਹਨਾਂ ਦੇ ਆਖੇ ਬਹਿ ਨਾ ਜਾਵੇ, ਡਰ ਨਾ ਜਾਵੇ। ਕੀ ਬਣਿਆ? ਉਹ ਜਿੱਥੋਂ ਮੈਂ ਰਹਿਣਾ, ਜਿੱਥੋਂ ਮੈਂ ਰਹਿਣਾ ਫਤਿਹਗੜ੍ਹ ਚੂੜੀਆਂ, ਉੱਥੋਂ ਇਹ 1184 ਵੋਟਾਂ ਤੇ ਥੱਲੇ ਜਾਂਦਾ ਅਕਾਲੀ ਦਲ। ਜਦੋਂ ਗਿਣਤੀ ਹੁੰਦੀ ਆ, ਅਖੀਰ ਦੇ ਵਿੱਚ 432 ਵੋਟਾਂ ਤੇ ਹਾਰ ਜਾਂਦਾ। 432 ਵੋਟਾਂ ਤੇ ਹਾਰਦਾ ਅਕਾਲੀ ਦਲ ਵਾਲਾ ਨਿਰਮਲ ਸਿੰਘ ਕਾਹਲੋਂ, ਸਪੀਕਰ, ਮਿਨਿਸਟਰ, ਉਹਦੇ ਮਗਰ ਇੰਨੇ ਗੁੰਡੇ, ਹਾਰ ਜਾਂਦਾ। ਫਿਰ ਦੂਜੀ ਵਾਰੀ ਉਹਦਾ ਮੁੰਡਾ ਇਲੈਕਸ਼ਨ ਲੜਦਾ, ਉਹ ਵੀ ਥੋੜ੍ਹੀਆਂ ਜਿਹੀਆਂ ਵੋਟਾਂ ਤੇ ਹਾਰ ਜਾਂਦਾ। ਤਿੰਨ ਵਾਰੀ ਹਾਰ ਜਾ। ਮੈਂ ਸਹੁੰ ਖਾਧੀ ਆ, ਜਿੰਨੇ ਤੱਕ ਜਿੰਦਾ ਰਵਾਂਗਾ, ਇਹਨਾਂ ਨੂੰ ਸੈਕਟਰੀਏਟ ਦੀ ਪੌੜੀ ਨਹੀਂ ਚੜ੍ਹਨ ਦਾਂਗਾ। ਮੈਂ ਅਣਖ ਦੀ ਜੀਣੀ ਜੀਣਾ। ਕੀ ਹੁੰਦਾ? ਮੇਰੇ ਵੱਲ ਕੋਈ ਅੱਖ ਚੁੱਕ ਕੇ ਨਹੀਂ ਵੇਖਦਾ ਮੈਨੂੰ। ਮੈਂ ਤੁਰਿਆ ਜਾਂਦਾ, ਇੱਕ ਬੰਦਾ ਉਹ ਮਾਸਟਰ ਜਾਂਦਾ ਈ, ਕਹਿੰਦਾ, "ਜਾਣ ਦਿਓ ਯਾਰ, ਇਹਨੂੰ ਕੁਝ ਨਹੀਂ ਆਖਣਾ ਆਪਾਂ।" ਜਿਹੜੇ ਮਤਲਬ ਉਹਨਾਂ ਕੋਲ, "ਨਾ, ਨਾ, ਇਹਨੂੰ ਕੁਝ ਨਹੀਂ ਆਖਣਾ।" ਉਹਨੂੰ ਪਤਾ ਇਹਦੇ ਮਗਰ ਕੌਣ ਨੇ, ਜੇ ਫੜ ਕੇ ਇਹਨੂੰ ਕੋਈ ਗੱਲ ਕਿਤੇ ਨਾਲ ਢਾਹ ਲੈਣਾ। ਫਿਰ ਮੈਂ ਅਣਖ ਦੀ ਇੱਥੇ ਵਾਰ ਚੱਲੀ ਆ, ਵਾਰਾਂ ਤੁਸੀਂ ਸੁਣੀਆਂ ਬੰਦੇ ਬਹਾਦਰ ਦੀਆਂ, ਉਹਨੇ ਵੀ ਭੇਜਿਆ ਸੀ ਸੁਨੇਹਾ, "ਖੜ੍ਹਾ ਹੋ ਜਾ, ਆਪਾਂ ਤੈਨੂੰ ਮਾਰ ਦੇਣਾ ਈ।" ਪਰ ਮੈਂ ਚੌਂਕ ਤੇ ਕਿਹਾ ਸੀ, "ਖੜ੍ਹੇ ਹੋ ਜਾਓ, ਹੋ ਜਾਓ, ਜਿੰਨਾ ਤੱਕ ਲੜ ਕਰ ਲਓ, ਨਾ ਤੈਨੂੰ ਸੈਕਟਰੀਏਟ ਦੀ ਪੌੜੀ ਨਹੀਂ ਚੜ੍ਹਨ ਦੇਣਾ।" ਉਹ ਨਹੀਂ ਚੜ੍ਹਨ ਦਿੱਤਾ। ਸਾਥੀਓ, ਅਣਖ ਨਾਲ ਜੀਣਾ ਸਿੱਖੋ। ਔਰ ਦੂਸਰੀਆਂ ਫੇਰ ਦੋ ਤਿੰਨ ਜਿਹੜੀਆਂ ਗੱਲਾਂ ਨੇ ਤੁਹਾਨੂੰ ਅਣਖ ਜਗਾਉਣ ਵਾਸਤੇ, ਉਹ ਫੇਰ ਕਰਾਂਗਾ। ਬਹੁਤਾ ਲੰਮਾ ਭਾਸ਼ਣ ਚੰਗਾ ਨਹੀਂ ਹੁੰਦਾ, ਕੋਈ ਸੁਣਦਾ ਨਹੀਂ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।